ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ। ਵੀਡੀਓ ਨੂੰ ਦੇਖਿਆ ਕਰੋ, ਸਬਸਕ੍ਰਾਈਬ ਕਰਿਆ ਕਰੋ, ਅੱਗੇ ਸ਼ੇਅਰ ਵੀ ਕਰਿਆ ਕਰੋ। ਕਈਆਂ ਨੇ ਘਰੇ ਬੈਠੇ ਲਾਹਾ ਲੈਣਾ ਇਹਨਾਂ ਚੀਜ਼ਾਂ ਦਾ, ਜਿਹੜੀਆਂ ਅਸੀਂ ਸਾਂਝੀਆਂ ਕਰਦੇ ਨਾ ਗੁਰਬਾਣੀ ਵਿਆਕਰਨ ਦੇ ਅਨੁਸਾਰ, ਇਹਨਾਂ ਦਾ ਘਰੇ ਬੈਠੇ ਨੂੰ ਬਹੁਤਿਆਂ ਨੂੰ ਲਾਹਾ ਮਿਲ ਜਾਣਾ। ਖੈਰ, ਇਹ ਇੱਕ ਰਸ ਹੈ, ਜਿਹਨੂੰ ਗੁਰਬਾਣੀ ਵਿਆਕਰਨ ਦਾ ਆਨੰਦ ਆਉਣ ਲੱਗ ਜਾਂਦਾ, ਫਿਰ ਉਹ ਗੁਰਬਾਣੀ ਵਿਆਕਰਨ ਪੜ੍ਹਨ ਦਾ ਹੋਰ ਇੱਛੁਕ ਹੋ ਜਾਂਦਾ। ਜਿਹਨੂੰ ਸਮਝ ਨਹੀਂ ਆਉਂਦੀ, ਉਹ ਗਲ ਤੇ ਗਲਾਵਾਂ ਲਾ ਕੇ ਕਹਿੰਦਾ, "ਨਹੀਂ, ਨਹੀਂ, ਪਰੇ ਹੀ ਰੱਖੋ, ਮੈਨੂੰ ਸਮਝ ਨਹੀਂ ਆਉਂਦੀ।" ਪਰ ਜੇ ਕੋਸ਼ਿਸ਼ ਕਰੋਗੇ, ਸਮਝ ਤਾਂ ਹੀ ਆਣੀ, ਠੀਕ ਹੈ ਨਾ? ਸੋ ਸਮਝੀਏ ਥੋੜ੍ਹਾ ਜਿਹਾ। ਅਸੀਂ ਪਿਛਲੇ ਕੱਲ੍ਹ ਉੱਤਮ ਪੁਰਖ ਦੀ ਗੱਲ ਕੀਤੀ, ਜੋ ਗੁਰਬਾਣੀ ਦੇ ਵਿੱਚ ਸਤਿਗੁਰ ਨੇ ਕੀਤੀ ਹੋਈ। ਜਿਹੜਾ ਗੱਲ ਕਰ ਰਿਹਾ ਹੋਵੇ, ਉਹਨੂੰ ਉੱਤਮ ਪੁਰਖ ਕਹਿੰਦੇ ਨੇ, ਔਰ ਜਿਹਦੇ ਨਾਲ ਗੱਲ ਕਰ ਰਿਹਾ ਹੋਵੇ, ਉਹਨੂੰ ਮੱਧਮ ਪੁਰਖ ਕਹਿੰਦੇ ਨੇ। ਤੇ ਹੁਣ ਮੱਧਮ ਪੁਰਖ ਦੀਆਂ ਕੁਝ ਉਦਾਹਰਨਾਂ ਗੁਰਬਾਣੀ 'ਚ ਦੇਖੀਏ ਅਸੀਂ। ਜਿਵੇਂ ਸਤਿਗੁਰ ਜੀ ਸਭ ਤੋਂ ਪਹਿਲਾਂ ਮੱਧਮ ਪੁਰਖ ਹੈ ਨਾ, ਇਹਨੂੰ ਅੰਗਰੇਜ਼ੀ ਵਿੱਚ ਕਿਆ ਕਹਿੰਦੇ? ਸੈਕੰਡ ਪਰਸਨ। ਪੰਜਾਬੀ ਵਿੱਚ ਕਹਿੰਦੇ ਦੂਜਾ ਪੁਰਖ ਹੈ ਨਾ। ਤੇ ਫਿਰ ਮੱਧਮ ਪੁਰਖ ਉਹ ਹੁੰਦਾ ਜਿਹਦੇ ਨਾਲ ਗੱਲ ਕੀਤੀ ਜਾ ਰਹੀ ਹੋਵੇ। ਗੁਰਬਾਣੀ 'ਚ ਇੱਕ ਬਚਨ ਹੈਗਾ, ਤੂੰ ਮੇਰਾ ਪਿਤਾ, ਤੂੰ ਹੈ ਮੇਰਾ ਮਾਤਾ। ਹੁਣ ਤੂੰ ਮੇਰਾ ਪਿਤਾ ਤਾਂ ਠੀਕ ਹੈ, ਮਾਤਾ ਮੇਰੀ ਹੁੰਦਾ ਕਿ ਮੇਰਾ ਹੁੰਦਾ? ਇੱਥੇ ਮਹਾਰਾਜ ਨੇ ਲਿਖਿਆ, "ਤੂੰ ਹੈ ਮੇਰਾ ਮਾਤਾ।" ਇੱਥੇ ਮਾਂ ਨੂੰ ਨਹੀਂ ਕਿਹਾ ਜਾ ਰਿਹਾ, ਰੱਬ ਨੂੰ ਕਿਹਾ ਵੀ ਤੂੰ ਮੇਰਾ ਮਾਂ ਵੀ ਹੈ। ਜਿਵੇਂ ਕਿਸੇ ਨੂੰ ਕਹਿਣਾ ਹੋਵੇ ਨਾ, ਚਲੋ ਕਿਸੇ ਦੀ ਮਾਂ ਨਾ ਹੋਵੇ ਤਾਂ ਬਾਪ ਨੂੰ ਕਹਿਣਾ ਪੈਂਦਾ ਵੀ ਅੱਜ ਤੋਂ ਬਾਅਦ ਪਿਤਾ ਤਾਂ ਹੈ, ਮਾਂ ਵੀ ਤੂੰ ਹੀ ਹੈ, ਠੀਕ ਹੈ ਨਾ? ਇੱਦਾਂ ਕਿਤੇ ਪਿਤਾ ਨਾ ਹੋਵੇ ਕਿਸੇ ਦਾ, ਫਿਰ ਮਾਂ ਨੂੰ ਕਹਿਣਾ ਪੈਂਦਾ ਵੀ ਤੂੰ ਮਾਂ ਤਾਂ ਹੈ, ਪਰ ਹੁਣ ਪਿਤਾ ਵੀ ਤੂੰ ਹੀ ਹੋਈ ਹੈ, ਠੀਕ ਹੈ ਨਾ? ਤੋ ਇੱਥੇ ਤੂੰ ਕਿਆ ਗਾ? ਹਾਂ, ਮੱਧਮ ਪੁਰਖ, ਇਹ ਸੈਕੰਡ ਪਰਸਨ ਹੈ, ਠੀਕ ਹੈ ਨਾ? ਕਿਉਂਕਿ ਗੱਲ ਕੀਤੀ ਜਾ ਰਹੀ ਰੱਬ ਦੇ ਨਾਲ, ਫਸਟ ਪਰਸਨ ਸੈਕੰਡ ਪਰਸਨ ਦੇ ਨਾਲ, ਯਾਨੀ ਗੁਰੂ ਸਾਹਿਬ ਫਸਟ ਪਰਸਨ ਬਣ ਕੇ ਆਪ ਪਰਮਾਤਮਾ ਨਾਲ ਗੱਲ ਕਰ ਰਹੇ ਸਿੱਧੀ। ਤੇ ਇੱਥੇ ਸਿੱਧੀ ਰੱਬ ਨਾਲ ਗੱਲ ਹੋ ਰਹੀ, ਆਪਣਾ ਜ਼ਿਕਰ ਨਹੀਂ ਹੈ, ਇਸ ਕਰਕੇ ਇਹ ਮੱਧਮ ਪੁਰਖ ਹੈ।
ਤੁਮ ਕਰੋ ਦਇਆ ਮੇਰੇ ਸਾਈਂ। ਠੀਕ ਹੈ ਨਾ? ਹੁਣ ਕਰੋ ਤਾਂ ਹਾਹੇ ਨੂੰ ਔਂਕੜ ਆ ਗਈ, ਸਿੱਧਾ ਪਤਾ ਲੱਗਦਾ ਸੈਕਿੰਡ ਪਰਸਨ ਹੈ। ਪਰ ਤੁਮ ਕਿਹਨੂੰ ਕਿਹਾ ਜਾ ਰਿਹਾ? ਰੱਬ ਨੂੰ। ਤੇ ਤੁਮ ਕਰੋ ਦਇਆ, ਠੀਕ ਹੈ ਨਾ, ਮੇਰੇ ਸਾਈਂ, ਠੀਕ ਹੈ ਨਾ, ਹੇ ਮੇਰੇ ਸਾਈਂ ਪ੍ਰਮਾਤਮਾ, ਤੁਸੀਂ ਮੇਰੇ ਤੇ ਦਇਆ ਕਰੋ। ਚਲੋ ਇੱਕ ਪੰਕਤੀ ਹੋਰ ਕਰ ਲੈਂਦੇ ਪਹਿਲਾਂ। ਮਾਧੋ ਕੈਸੇ ਬਨੈ ਤੁਮ ਸੰਗੇ। ਆਪ ਨਾ ਦੇਹੋ ਤਾਂ ਲੇਵੋ ਮੰਗੇ। ਮਾਧੋ ਕਿਹਨੂੰ ਕਿਹਾ? ਰੱਬ ਨੂੰ। ਕੈਸੇ ਬਨੈ ਤੁਮ ਸੰਗੇ, ਤੇਰੇ ਨਾਲ ਕਿੱਦਾਂ ਬਣੀ, ਕਿੱਦਾਂ ਸਾਡੀ ਬਣੇ ਤੇਰੇ ਨਾਲ? ਕਿਉਂਕਿ ਅਸੀਂ ਮੰਗਦੇ ਰਹਿੰਦੇ ਬਾਰ-ਬਾਰ। ਘਰ ਤੇਰਾ ਬਾਪੂ ਵੀ ਤੰਗ ਆ ਜਾਂਦਾ ਜੇ ਨਿਆਣੇ ਮੰਗਣ ਤੇ ਨਾ ਹਟਣ ਬੱਚੇ ਉਹਦੇ, ਹਨਾ? ਪਰ ਅਸੀਂ ਬਾਰ-ਬਾਰ ਮੰਗਦੇ ਆ। ਜੇ ਤੂੰ ਨਾ ਵੀ ਦੇਵੇਂ ਤਾਂ ਵੀ ਅਸੀਂ ਮੰਗ ਕੇ ਲੈਂਦੇ। ਆਪ ਨਾ ਦੇਹੋ, ਜੇ ਤੂੰ ਆਪ ਨਹੀਂ ਨਾ ਦਿੰਦਾ ਤਾਂ ਲੇਵੋ ਮੰਗੇ, ਅਸੀਂ ਮੰਗ ਕੇ ਲੈਂਦੇ ਆ। ਤੋ ਤੁਮ ਕਿਆ ਇੱਥੇ? ਸੈਕੰਡ ਪਰਸਨ, ਮੱਧਮ ਪੁਰਖ, ਠੀਕ ਹੈ ਨਾ?